ਫਿਲਮ ਅਭਿਨੇਤਾ ਅਮਜਦ ਖਾਨ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦਾ ਇੱਕ ਡਾਇਲੌਗ ਫਿਲਮ ਸ਼ੋਲੇ ਦੇ ਵਿੱਚ "ਕਿਤਨੇ ਆਦਮੀ ਥੇ" ਕਾਫੀ ਪ੍ਰਸਿੱਧ ਹੋਇਆ। ਉਹਨਾਂ ਨੇ ਆਪਣੇ ਕੈਰੀਅਰ ਦੇ ਵਿੱਚ ਇੱਕ ਸੌ ਬੱਤੀ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਬਾਰਾਂ ਜੁਲਾਈ ਉੱਨੀ ਸੌ ਚਾਲੀ ਨੂੰ ਜਨਮੇ ਅਮਜਦ ਖਾਨ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦਾ ਜਨਮ ਖਲੀਲ ਪਸ਼ਤੂਨ ਪਰਿਵਾਰ ਵਿੱਚ ਹੋਇਆ। ਉਸ ਦੇ ਪਿਤਾ ਅਭਿਨੇਤਾ ਜਯੰਤ ਕਾਫੀ ਪ੍ਰਸਿੱਧ ਸਨ, ਜੋ ਮੂਲ ਰੂਪ ਵਿੱਚ ਪਿਸ਼ਾਵਰ ਦੇ ਰਹਿਣ ਵਾਲੇ ਸਨ। ਅਮਜਦ ਖਾਨ ਦੀ ਸਿੱਖਿਆ ਬਾਂਦਰਾ ਦੇ ਸੈਂਟ ਐਂਡਰਿਊਜ਼ ਹਾਈ ਸਕੂਲ ਤੋਂ ਹੋਈ ਹੈ। ਫਿਰ ਉਹਨਾਂ ਨੇ ਆਰ ਡੀ ਨੈਸ਼ਨਲ ਕਾਲਜ ਵਿੱਚ ਦਾਖਲਾ ਲਿਆ, ਜਿੱਥੇ ਉਹਨਾਂ ਨੇ ਕਈ ਅਹੁਦੇ ਵੀ ਸੰਭਾਲੇ। ਆਪਣੇ ਕਾਲਜ ਅਤੇ ਸਕੂਲ ਦੇ ਦਿਨਾਂ ਵਿੱਚ ਉਹ ਇੱਕ ਥੀਏਟਰ ਕਲਾਕਾਰ ਦੇ ਰੂਪ ਵਿੱਚ ਕੰਮ ਕਰਦੇ ਰਹੇ ਹਨ। ਉਹਨਾਂ ਨੇ ਆਪਣੇ ਭਰਾ ਇਮਤਿਆਜ਼ ਦੇ ਨਾਲ ਕਾਲਜ ਦੇ ਵਿੱਚ ਕਈ ਨਾਟਕਾਂ ਦੇ ਵਿੱਚ ਭਾਗ ਲਿਆ ਹੈ। ਫਿਰ ਉਹਨਾਂ ਨੇ ਬੰਬੇ ਵਿਸ਼ਵ ਵਿਦਿਆਲਿਆ ਵਿੱਚ ਪੜ੍ਹਦੇ ਸਮੇਂ ਕਈ ਅੰਤਰਰਾਸ਼ਟਰੀ ਥੀਏਟਰ ਸਮਾਰੋਹ ਵਿੱਚ ਹਿੱਸਾ ਲਿਆ ਅਤੇ ਇਨਾਮ ਜਿੱਤੇ ਹਨ। ਅੰਗਰੇਜ਼ੀ, ਉਰਦੂ ਤੋਂ ਇਲਾਵਾ ਅਮਜਦ ਖਾਨ ਫਾਰਸੀ ਵੀ ਵਧੀਆ ਬੋਲ ਲੈਂਦੇ ਸਨ। ਗਿਆਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਫਿਲਮ ਨਾਜ਼ਨੀਨ ਦੇ ਵਿੱਚ ਇੱਕ ਬਾਲ ਕਲਾਕਾਰ ਦੇ ਰੂਪ ਵਿੱਚ ਕੰਮ ਕੀਤਾ। ਫਿਰ ਉਹਨਾਂ ਨੇ ਸਤਾਰਾਂ ਸਾਲ ਦੀ ਉਮਰ ਵਿੱਚ ਅਬ ਦਿੱਲੀ ਦੂਰ ਨਹੀਂ ਵਿੱਚ ਕੰਮ ਕੀਤਾ। ਉੱਨੀ ਸੌ ਸੱਠ ਦੇ ਦਹਾਕੇ ਵਿੱਚ ਉਹਨਾਂ ਨੇ ਲਵ ਐਂਡ ਗੋਡ ਫਿਲਮ ਦੇ ਵਿੱਚ ਕੇ ਆਸਿਫ ਦੇ ਨਾਲ ਸਹਾਇਕ ਨਿਰਦੇਸ਼ਕ ਤੌਰ ਤੇ ਕੰਮ ਕੀਤਾ ਅਤੇ ਇਸ ਫਿਲਮ ਦੇ ਵਿੱਚ ਇੱਕ ਭੂਮਿਕਾ ਵੀ ਨਿਭਾਈ ਹੈ। ਉੱਨੀ ਸੌ ਇਕਹੱਤਰ ਵਿੱਚ ਕੇ ਆਸਿਫ ਦੀ ਮੌਤ ਦੇ ਬਾਅਦ ਇਹ ਫਿਲਮ ਅਧੂਰੀ ਰਹਿ ਗਈ। ਫਿਰ ਉੱਨੀ ਸੌ ਅਠਾਸੀ ਨੂੰ ਇਸ ਫਿਲਮ ਨੂੰ ਰਿਲੀਜ਼ ਕੀਤਾ ਗਿਆ। ਅਮਜਦ ਖਾਨ ਨੇ ਉੱਨੀ ਸੌ ਤਿਹੱਤਰ ਵਿੱਚ ਹਿੰਦੁਸਤਾਨ ਕੀ ਕਸਮ ਵਿੱਚ ਇੱਕ ਛੋਟੀ ਜਿਹੀ ਭੂਮਿਕਾ ਨਿਭਾਈ। ਅਮਜਦ ਖਾਨ ਆਪਣੇ ਪਿਤਾ ਜਯੰਤ ਤੋਂ ਬਹੁਤ ਪ੍ਰਭਾਵਿਤ ਸਨ, ਜਿਨ੍ਹਾਂ ਦਾ ਅਸਲੀ ਨਾਮ ਜ਼ਕਾਰੀਆ ਖਾਨ ਸੀ। ਉਹ ਇੱਕ ਵਧੀਆ ਭਾਰਤੀ ਐਕਟਰ ਸਨ। ਉਹਨਾਂ ਨੇ ਅਮਰ, ਮੇਮ ਦੀਦੀ ਅਤੇ ਨਾਜ਼ਨੀਨ ਵਰਗੀਆਂ ਫਿਲਮਾਂ ਵਿੱਚ ਕੰਮ ਕੀਤਾ ਹੈ। ਉਹਨਾਂ ਨੇ ਦਲੀਪ ਕੁਮਾਰ, ਮਧੂਬਾਲਾ, ਕਿਸ਼ੋਰ ਕੁਮਾਰ ਦੇ ਨਾਲ ਕਾਫੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਜਯੰਤ ਫਿਲਮਾਂ ਦੇ ਵਿੱਚ ਆਉਣ ਤੋਂ ਪਹਿਲਾਂ ਰਾਜਸਥਾਨ ਦੇ ਅਲਵਰ ਦੇ ਵਿੱਚ ਪੁਲਿਸ ਅਫਸਰ ਸਨ। ਉਹਨਾਂ ਨੇ ਵਿਜੇ ਭੱਟ ਦੀ ਪਹਿਲੀ ਗੁਜਰਾਤੀ ਫਿਲਮ ਸੰਸਾਰ ਲੀਲਾ ਦੇ ਵਿੱਚ ਕੰਮ ਕੀਤਾ। ਉਹਨਾਂ ਨੇ Bombay Mail, Challenge, His Highness ਅਤੇ ਸਟੇਟ ਐਕਸਪ੍ਰੈਸ ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦੀ ਆਵਾਜ਼ ਦਾ ਜਾਦੂ ਅੱਜ ਵੀ ਫਿਲਮਾਂ ਦੇ ਵਿੱਚ ਗੂੰਜਦਾ ਹੈ। ਅਮਜਦ ਖਾਨ ਦੇ ਪਿਤਾ ਜਯੰਤ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਸੱਠ ਸਾਲ ਦੀ ਉਮਰ ਵਿੱਚ ਉਹ ਦੋ ਜੂਨ ਉੱਨੀ ਸੌ ਪਚੱਤਰ ਨੂੰ ਅਲਵਿਦਾ ਕਹਿ ਗਏ। ਇਸ ਮੌਕੇ ਤੇ ਅਮਜਦ ਖਾਨ ਦੀ ਸਭ ਤੋਂ ਹਿੱਟ ਫਿਲਮ ਸ਼ੋਲੇ ਰਿਲੀਜ਼ ਹੋਈ ਸੀ, ਲੇਕਿਨ ਉਹ ਗਲੇ ਦੇ ਕੈਂਸਰ ਨਾਲ ਚੱਲ ਵਸੇ। ਅਮਜਦ ਖਾਨ ਦਾ ਕਹਿਣਾ ਹੈ ਕਿ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੇਰੇ ਪਿਤਾ ਮੇਰੀ ਫਿਲਮ ਨਹੀਂ ਦੇਖ ਸਕੇ, ਕਿਉਂਕਿ ਉਹ ਮੈਨੂੰ ਅਕਸਰ ਕਹਿੰਦੇ ਸਨ ਕਿ ਤੇਰਾ ਬੇਟਾ ਇਸ ਫਿਲਮੀ ਦੁਨੀਆ ਦੇ ਵਿੱਚ ਨਾਮ ਹੋਵੇਗਾ।
ਉੱਨੀ ਸੌ ਪਚੱਤਰ ਦੇ ਵਿੱਚ ਅਮਜਦ ਖਾਨ ਨੂੰ ਸ਼ੋਲੇ ਫਿਲਮ ਦੇ ਲਈ ਲੇਖਕ ਸਲੀਮ ਖਾਨ ਨੇ ਜੋ ਡਾਕੂ ਗੱਬਰ ਸਿੰਘ ਦੀ ਭੂਮਿਕਾ ਲਿਖੀ ਸੀ, ਉਸ ਨੂੰ ਅਮਰ ਕਰ ਦਿੱਤਾ। ਫਿਲਮ ਦੀ ਤਿਆਰੀ ਦੇ ਲਈ ਉਹਨਾਂ ਨੇ ਤਰਨ ਕੁਮਾਰ ਭਾਦੜੀ, ਅਭਿਨੇਤਰੀ ਜਇਆ ਭਾਦੜੀ ਦੇ ਪਿਤਾ ਦੁਆਰਾ ਲਿਖੀ ਚੰਬਲ ਦੇ ਡਾਕੂਆਂ ਤੇ ਇੱਕ ਕਿਤਾਬ ਅਭਿਸ਼ਪਤ ਚੰਬਲ ਪੜ੍ਹੀ, ਜਿਸ ਤੋਂ ਉਹ ਕਾਫੀ ਪ੍ਰਭਾਵਿਤ ਹੋਏ। ਸ਼ੋਲੇ ਫਿਲਮ ਨੇ ਰਿਕਾਰਡ ਤੋੜ ਦਿੱਤਾ। ਇਸ ਫਿਲਮ ਦੀ ਸਫਲਤਾ ਤੋਂ ਬਾਅਦ ਅਮਜਦ ਖਾਨ ਨੇ ਉੱਨੀ ਸੌ ਸੱਤਰ ਉੱਨੀ ਸੌ ਅੱਸੀ ਦਹਾਕੇ ਦੀ ਸ਼ੁਰੂਆਤ ਕਈ ਹਿੰਦੀ ਫਿਲਮਾਂ ਦੇ ਵਿੱਚ ਨੈਗੇਟਿਵ ਭੂਮਿਕਾ ਨਿਭਾ ਕੇ ਕੀਤੀ। ਅਮਜਦ ਖਾਨ ਦੀ ਮੰਗ ਇੰਨੀ ਵੱਧ ਗਈ ਕਿ ਉਸ ਨੂੰ ਵੱਖ-ਵੱਖ ਪ੍ਰੋਡਿਊਸਰਾਂ ਨੇ ਸਾਈਨ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਪ੍ਰਸਿੱਧ ਖਲਨਾਇਕ ਅਜੀਤ ਨੂੰ ਵੀ ਪਿੱਛੇ ਛੱਡ ਦਿੱਤਾ। ਉਹਨਾਂ ਨੇ ਅਮਿਤਾਭ ਬੱਚਨ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਖਲਨਾਇਕ ਦੀ ਭੂਮਿਕਾ ਨਿਭਾਈ ਹੈ। ਇਨਕਾਰ, ਦੇਸ ਪਰਦੇਸ, ਸੱਤੇ ਪੇ ਸੱਤਾ, ਨਾਸਤਕ, ਚੰਬਲ ਕੀ ਕਸਮ, ਗੰਗਾ ਕੀ ਸੌਗੰਧ, ਹਮ ਕਿਸੀ ਸੇ ਕਮ ਨਹੀਂ, ਨਸੀਬ ਆਦਿ ਫਿਲਮਾਂ ਕੀਤੀਆਂ ਹਨ। ਇਹਨਾਂ ਫਿਲਮਾਂ ਨੂੰ ਕਾਫੀ ਸਰਾਹਿਆ ਗਿਆ ਹੈ। ਮੁੰਸ਼ੀ ਪ੍ਰੇਮਚੰਦ ਦੁਆਰਾ ਲਿਖੇ ਅਤੇ ਸੱਤਿਆਜੀਤ ਦੁਆਰਾ ਨਿਰਦੇਸ਼ਿਤ ਫਿਲਮ ਸ਼ਤਰੰਜ ਕੇ ਖਿਲਾੜੀ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਦੇ ਵਿੱਚ ਅਮਜਦ ਖਾਨ ਨੇ ਸਮਰਾਟ ਵਾਜਿਦ ਅਲੀ ਸ਼ਾਹ ਦੀ ਭੂਮਿਕਾ ਨਿਭਾਈ ਸੀ। ਇਹ ਅਜਿਹੀ ਫਿਲਮ ਹੈ ਜਿਸ ਵਿੱਚ ਉਹਨਾਂ ਨੇ ਇੱਕ ਗਾਣਾ ਵੀ ਡੱਬ ਕੀਤਾ। ਉੱਨੀ ਸੌ ਉਣਾਸੀ ਵਿੱਚ ਫਿਲਮ ਮੀਰਾ ਵਿੱਚ ਸਮਰਾਟ ਅਕਬਰ ਦਾ ਕਿਰਦਾਰ ਵੀ ਨਿਭਾਇਆ। ਯਾਰਾਨਾ, ਲਵਾਰਸ, ਰੌਕੀ, ਕਮਾਂਡਰ ਆਦਿ ਫਿਲਮਾਂ ਦੇ ਵਿੱਚ ਉਹਨਾਂ ਦੀਆਂ ਭੂਮਿਕਾਵਾਂ ਅਲੱਗ ਹਨ। ਕੁਰਬਾਨੀ, ਲਵ ਸਟੋਰੀ, ਚਮੇਲੀ ਕੀ ਸ਼ਾਦੀ ਆਦਿ ਫਿਲਮਾਂ ਵਿੱਚ ਵੀ ਉਹਨਾਂ ਨੇ ਵੱਖ ਤਰ੍ਹਾਂ ਦੀਆਂ ਭੂਮਿਕਾ ਨਿਭਾਈਆਂ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਉੱਨੀ ਸੌ ਇਕਾਨਵੇਂ ਵਿੱਚ ਬਣੀ ਰਾਮਗੜ੍ਹ ਕੇ ਸ਼ੋਲੇ ਫਿਲਮ ਦੇ ਵਿੱਚ ਵੀ ਗੱਬਰ ਸਿੰਘ ਦਾ ਕਿਰਦਾਰ ਨਿਭਾਇਆ, ਲੇਕਿਨ ਇਹ ਸਾਰੇ ਸੁਪਰਸਟਾਰਾਂ ਦੀ ਨਕਲ ਕਰਦੇ ਕਲਾਕਾਰ ਸਨ। ਇਹ ਉਹਨਾਂ ਦੇ ਹਮਸ਼ਕਲ ਸਨ। ਇਹ ਫਿਲਮ ਕਾਮੇਡੀ ਫਿਲਮ ਸੀ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਉਹਨਾਂ ਨੇ ਕੁਝ ਫਿਲਮਾਂ ਦਾ ਨਿਰਦੇਸ਼ਨ ਵੀ ਕੀਤਾ, ਜਿਨ੍ਹਾਂ ਦੇ ਵਿੱਚ ਚੋਰ ਪੁਲਿਸ, ਅਮੀਰ ਆਦਮੀ ਗਰੀਬ ਆਦਮੀ ਆਦਿ, ਪਰ ਇਹ ਫਿਲਮਾਂ ਨਹੀਂ ਚੱਲ ਸਕੀਆਂ। Amjad Khan Actors Guild Association ਦੇ ਪ੍ਰਧਾਨ ਵੀ ਰਹੇ ਹਨ। ਉੱਨੀ ਸੌ ਬਹੱਤਰ ਵਿੱਚ ਉਹਨਾਂ ਨੇ ਉਰਦੂ ਕਵੀ ਅਤੇ ਪਟਕਥਾ ਲੇਖਕ ਅਖਤਰ ਅਲ ਇਮਾਨ ਦੀ ਬੇਟੀ ਸ਼ੈਲਾ ਖਾਨ ਨਾਲ ਸ਼ਾਦੀ ਕੀਤੀ। ਉਹਨਾਂ ਦੇ ਪਹਿਲੇ ਬੱਚੇ ਸ਼ਾਦਾਬ ਖਾਨ ਦਾ ਜਨਮ ਹੋਇਆ, ਜੋ ਬਾਅਦ ਵਿੱਚ ਫਿਲਮੀ ਦੁਨੀਆ ਦੇ ਵਿੱਚ ਕੰਮ ਕਰਨ ਲੱਗਾ। ਇੱਕ ਬੇਟੀ ਅਲਹਮ ਖਾਨ ਹੈ, ਜੋ ਇੱਕ ਅਭਿਨੇਤਰੀ ਅਤੇ ਪਟਕਥਾ ਲੇਖਕ ਹੈ। ਇੱਕ ਹੋਰ ਬੇਟਾ ਸਿਮਾਬ ਖਾਨ ਹੈ, ਜੋ ਇੱਕ ਕਲੱਬ ਕ੍ਰਿਕਟਰ ਹੈ। ਅਲਹਮ ਖਾਨ ਨੇ ਦੋ ਹਜ਼ਾਰ ਗਿਆਰਾਂ ਵਿੱਚ ਪ੍ਰਸਿੱਧ ਥੀਏਟਰ ਅਭਿਨੇਤਾ ਜ਼ਫਰ ਕਰਾਚੀਵਾਲਾ ਨਾਲ ਸ਼ਾਦੀ ਕੀਤੀ। ਅਮਜਦ ਖਾਨ ਨੂੰ ਸਾਹਿਤ ਦੀਆਂ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਸੀ। ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਹਨ। ਉਹ ਕਵਿਤਾਵਾਂ ਵੀ ਬਹੁਤ ਪਿਆਰ ਨਾਲ ਪੜ੍ਹਦੇ ਸਨ। ਪੰਦਰਾਂ ਅਕਤੂਬਰ ਉੱਨੀ ਸੌ ਛਿਹੱਤਰ ਨੂੰ ਅਮਜਦ ਖਾਨ ਪੂਨਾ ਗੋਆ ਹਾਈਵੇ ਤੇ ਇੱਕ ਗੰਭੀਰ ਦੁਰਘਟਨਾ ਦਾ ਸ਼ਿਕਾਰ ਹੋ ਗਏ, ਜਿਸ ਨਾਲ ਉਹਨਾਂ ਦੀਆਂ ਪਸਲੀਆਂ ਟੁੱਟ ਗਈਆਂ, ਇੱਕ ਫੇਫੜਾ ਵੀ ਨੁਕਸਾਨਿਆ ਗਿਆ।
ਉਹ ਅਮਿਤਾਭ ਬੱਚਨ ਦੀ ਫਿਲਮ ਦਾ ਗ੍ਰੇਟ ਗੈਂਬਲਰ ਦੀ ਸ਼ੂਟਿੰਗ ਦੇ ਵਿੱਚ ਭਾਗ ਲੈਣ ਜਾ ਰਹੇ ਸੀ। ਅਮਜਦ ਖਾਨ ਨੂੰ ਬੈਡਮਿੰਟਨ ਅਤੇ ਬੁੱਲ ਵਰਕ ਦਾ ਬਹੁਤ ਸ਼ੌਕ ਸੀ। ਸੂਤਰਾਂ ਦਾ ਕਹਿਣਾ ਹੈ ਕਿ ਖਰਾਬ ਖਾਣ ਪੀਣ ਦੀਆਂ ਆਦਤਾਂ ਕਰਕੇ ਉਹਨਾਂ ਦਾ ਵਜ਼ਨ ਵੱਧ ਗਿਆ, ਜਿਸ ਕਾਰਨ ਇਹ ਕਾਫੀ ਨੁਕਸਾਨਦੇਹ ਸਾਬਤ ਹੋਇਆ। ਸਤਾਈ ਜੁਲਾਈ ਉੱਨੀ ਸੌ ਬਾਨਵੇਂ ਨੂੰ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ। ਉਹ ਸਿਰਫ ਇਕਵੰਜਾ ਸਾਲ ਦੇ ਸਨ। ਅਮਜਦ ਖਾਨ ਨੂੰ ਜਿੰਨਾ ਐਕਟਿੰਗ ਦਾ ਸ਼ੌਕ ਸੀ, ਉਨਾ ਹੀ ਚਾਹ ਪੀਣ ਦੇ ਸ਼ੌਕੀਨ ਸਨ। ਉਹ ਇੱਕ ਦਿਨ ਦੇ ਵਿੱਚ ਵੀਹ ਕੱਪ ਤੋਂ ਜ਼ਿਆਦਾ ਚਾਹ ਪੀ ਜਾਂਦੇ ਸਨ। ਉਹਨਾਂ ਨੂੰ ਚਾਹ ਦੀ ਇੰਨੀ ਤਲਬ ਸੀ ਕਿ ਉਹ ਖਾਣਾ ਪੀਣਾ ਭੁੱਲ ਜਾਂਦੇ ਸੀ। ਜੇਕਰ ਉਹਨਾਂ ਨੂੰ ਚਾਹ ਨਾ ਮਿਲੇ ਤਾਂ ਉਹ ਬੇਚੈਨ ਹੋ ਜਾਂਦੇ ਸਨ। ਉਹਨਾਂ ਦੀ ਲਾਈਫ ਨਾਲ ਸੰਬੰਧਿਤ ਇੱਕ ਕਿੱਸਾ ਬਹੁਤ ਮਸ਼ਹੂਰ ਹੈ। ਇੱਕ ਫਿਲਮ ਦੀ ਸ਼ੂਟਿੰਗ ਦੌਰਾਨ ਦੁੱਧ ਖਤਮ ਹੋ ਗਿਆ ਤਾਂ ਚਾਹ ਦੀ ਦਿੱਕਤ ਆ ਗਈ, ਜਿਸ ਕਰਕੇ ਉਹਨਾਂ ਨੇ ਅਗਲੇ ਦਿਨ ਸ਼ੂਟਿੰਗ ਦੇ ਸੈੱਟ ਤੇ ਇੱਕ ਮੱਝ ਲਿਆ ਖੜ੍ਹੀ ਕੀਤੀ। ਸਾਰੇ ਲੋਕ ਦੇਖ ਕੇ ਹੈਰਾਨ ਸਨ ਅਤੇ ਨਾਲ ਹੀ ਇੱਕ ਉਹਨਾਂ ਨੇ ਬੁਆਏ ਲੈ ਆਂਦਾ ਜੋ ਦੁੱਧ ਚੋ ਕੇ ਉਸ ਦੀ ਚਾਹ ਬਣਾਉਂਦਾ ਰਿਹਾ ਅਤੇ ਯੂਨਿਟ ਦੇ ਲੋਕ ਵੀ ਪੀਂਦੇ ਰਹੇ। ਇਹ ਕਿੱਸਾ ਕਾਫੀ ਮਸ਼ਹੂਰ ਹੈ। ਸਿਨੇਮੇ ਦੀ ਦੁਨੀਆ ਵਿੱਚ ਰੋਸ਼ਨ ਸਿਤਾਰਾ ਰਹੇ ਅਮਜਦ ਖਾਨ ਦੇ ਆਖਰੀ ਦਿਨ ਠੀਕ ਨਹੀਂ ਸਨ, ਕਿਉਂਕਿ ਹਾਦਸੇ ਤੋਂ ਬਾਅਦ ਮੋਟਾਪਾ ਕਾਫੀ ਵੱਧ ਗਿਆ, ਜਿਸ ਕਰਕੇ ਸਿਹਤ ਦੀਆਂ ਸਮੱਸਿਆਵਾਂ ਜ਼ਿਆਦਾ ਵੱਧ ਗਈਆਂ ਅਤੇ ਉਹ ਚੱਲ ਵਸੇ। ਰਹਿੰਦੀ ਦੁਨੀਆ ਤੱਕ ਅਮਜਦ ਖਾਨ ਦਾ ਨਾਮ ਰਹੇਗਾ। ਉਹਨਾਂ ਦੀਆਂ ਅੱਜ ਵੀ ਸਾਰੀਆਂ ਫਿਲਮਾਂ ਮਸ਼ਹੂਰ ਹਨ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਦੀਪਿਕਾ ਪਾਦੂਕੋਨ, ਸੈਫ ਅਲੀ ਖਾਨ, ਡਾਇਨਾ ਪੈਂਟੀ ਵਰਗੇ ਸਿਤਾਰਿਆਂ ਨਾਲ ਸਜੀ ਫਿਲਮ ਕਾਕਟੇਲ ਨੂੰ ਬਹੁਤ ਪਿਆਰ ਮਿਲਿਆ ਸੀ। ਇਹ ਫਿਲਮ ਤੇਰਾਂ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਲਗਭਗ ਤੇਰਾਂ ਸਾਲ ਬਾਅਦ ਇਸ ਫਿਲਮ ਦਾ ਸੀਕੁਅਲ ਆ ਰਿਹਾ ਹੈ। ਕਾਕਟੇਲ ਦੋ ਦੇ ਵਿੱਚ ਹੀਰੋ ਸ਼ਾਹਿਦ ਕਪੂਰ ਹੋਣਗੇ ਅਤੇ ਇਸ ਫਿਲਮ ਦੇ ਵਿੱਚ ਦੋ ਅਭਿਨੇਤਰੀਆਂ ਨੂੰ ਲਿਆ ਗਿਆ ਹੈ। ਇੱਕ ਹੈ ਕ੍ਰਿਤੀ ਸੈਨਨ ਅਤੇ ਦੂਜੀ ਰਸ਼ਮਿਕਾ ਮੰਦਾਨਾ ਦੀ ਐਂਟਰੀ ਹੋ ਗਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਕਾਕਟੇਲ ਦੋ ਦੇ ਵਿੱਚ ਸ਼ਾਹਿਦ, ਰਸ਼ਮਿਕਾ ਅਤੇ ਕ੍ਰਿਤੀ ਦੀ ਤਿੱਕੜੀ ਨਜ਼ਰ ਆਵੇਗੀ। ਰਸ਼ਮਿਕਾ ਮੰਦਾਨਾ ਪਹਿਲੀ ਵਾਰ ਸ਼ਾਹਿਦ ਕਪੂਰ ਦੇ ਨਾਲ ਕੰਮ ਕਰ ਰਹੀ ਹੈ, ਜਿਸ ਨੂੰ ਲੈ ਕੇ ਉਹ ਕਾਫੀ ਉਤਸ਼ਾਹਿਤ ਹੈ। ਰਸ਼ਮਿਕਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਸ਼ਾਹਿਦ ਕਪੂਰ ਦੇ ਨਾਲ ਕੰਮ ਕਰ ਰਹੀ ਹਾਂ। ਮੈਨੂੰ ਬਾਲੀਵੁੱਡ ਦੀਆਂ ਫਿਲਮਾਂ ਬਹੁਤ ਪਸੰਦ ਹਨ। ਇਹ ਫਿਲਮਾਂ ਵੱਖਰੇ ਅੰਦਾਜ਼ ਦੀਆਂ ਹੁੰਦੀਆਂ ਹਨ। ਫਿਲਮ ਮੇਕਰ ਇਹਨਾਂ ਫਿਲਮਾਂ ਤੇ ਬਹੁਤ ਮਿਹਨਤ ਕਰਦੇ ਹਨ। ਇਸੇ ਤਰ੍ਹਾਂ ਸਾਊਥ ਦੇ ਮੇਕਰ ਵੀ ਬਹੁਤ ਵਧੀਆ ਫਿਲਮਾਂ ਬਣਾ ਰਹੇ ਹਨ। ਇਸ ਫਿਲਮ ਦੀ ਸ਼ੂਟਿੰਗ ਅਗਸਤ ਤੋਂ ਸ਼ੁਰੂ ਹੋ ਜਾਵੇਗੀ ਤੇ ਇਹ ਫਿਲਮ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਰਿਲੀਜ਼ ਹੋ ਸਕਦੀ ਹੈ, ਜਿਸ ਦੇ ਬਾਰੇ ਇਸ ਦਾ ਐਲਾਨ ਕੀਤਾ ਜਾਵੇਗਾ। ਫਿਲਮ ਦੇ ਨਿਰਦੇਸ਼ਨ ਦੀ ਕਮਾਨ ਹੋਮੀ ਅਦਜਾਨੀਆ ਨੂੰ ਸੌਂਪੀ ਗਈ ਹੈ। ਉੱਥੇ ਹੀ ਦਿਨੇਸ਼ ਵਿਜਾਨ ਅਤੇ ਲਵ ਰੰਜਨ ਇਸ ਫਿਲਮ ਵਿੱਚ ਪੈਸਾ ਲਗਾ ਰਹੇ ਹਨ। ਪਹਿਲੀ ਫਿਲਮ ਕਾਕਟੇਲ ਜੋ ਦੋ ਹਜ਼ਾਰ ਬਾਰਾਂ ਵਿੱਚ ਆਈ ਸੀ, ਬਾਕਸ ਆਫਿਸ ਤੇ ਇਸ ਨੇ ਇਕਹੱਤਰ ਪੁਆਇੰਟ ਚੌਵੀ ਕਰੋੜ ਦੀ ਕਮਾਈ ਕੀਤੀ ਸੀ, ਜਦੋਂ ਕਿ ਇਸ ਫਿਲਮ ਦਾ ਬਜਟ ਪੰਤਾਲੀ ਕਰੋੜ ਰੁਪਏ ਸੀ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਕਾਕਟੇਲ ਦੋ ਇੱਕ ਵਧੀਆ ਕਹਾਣੀ ਹੈ, ਜਿਸ ਨੂੰ ਦਰਸ਼ਕ ਪਸੰਦ ਕਰਨਗੇ।
ਸੁਪਰਸਟਾਰ ਰਜਨੀਕਾਂਤ ਜਲਦ ਹੀ ਫਿਲਮ ਕੁਲੀ ਵਿੱਚ ਦਿਖਾਈ ਦੇਣਗੇ। ਇਹ ਫਿਲਮ ਚੌਦਾਂ ਅਗਸਤ ਨੂੰ ਰਿਲੀਜ਼ ਹੋਵੇਗੀ। ਇਸ ਫਿਲਮ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਕੁਲੀ ਨੇ ਰਿਲੀਜ਼ ਤੋਂ ਪਹਿਲਾਂ ਹੀ ਅੱਸੀ ਕਰੋੜ ਰੁਪਏ ਦੀ ਓਵਰਸੀਜ਼ ਰਾਈਟਸ ਡੀਲ ਸਾਈਨ ਕੀਤੀ ਹੈ। ਇਸ ਮੌਕੇ ਤੇ ਰਮੇਸ਼ ਬਾਲਾ ਦਾ ਕਹਿਣਾ ਹੈ ਕਿ ਇਹ ਫਿਲਮ ਤਾਮਿਲ ਸਿਨੇਮਾ ਦੀ ਸਭ ਤੋਂ ਵੱਡੀ ਪ੍ਰੀ ਰਿਲੀਜ਼ਿੰਗ ਡੀਲ ਹੋ ਸਕਦੀ ਹੈ, ਜੋ ਕੁਲੀ ਲਈ ਖਾਸ ਹੈ। ਕੁਲੀ ਦੇ ਵਿੱਚ ਰਜਨੀਕਾਂਤ ਨੇ ਮੋਟੀ ਫੀਸ ਵਸੂਲੀ ਹੈ। ਇਸ ਫਿਲਮ ਦੇ ਵਿੱਚ ਸੁਪਰਸਟਾਰ ਰਜਨੀਕਾਂਤ ਨੇ ਇਸ ਫਿਲਮ ਦੇ ਲਈ ਦੋ ਸੌ ਸੱਠ ਤੋਂ ਲੈ ਕੇ ਦੋ ਸੌ ਅੱਸੀ ਕਰੋੜ ਚਾਰਜ ਕੀਤੇ ਹਨ। ਇਸ ਦੇ ਨਾਲ ਹੀ ਪ੍ਰੋਫਿਟ ਸ਼ੇਅਰਿੰਗ ਵੀ ਸ਼ਾਮਲ ਹੈ। ਅਗਰ ਇਹ ਡੀਲ ਪੂਰੀ ਤਰ੍ਹਾਂ ਫਾਈਨਲ ਹੋ ਜਾਂਦੀ ਹੈ ਤਾਂ ਰਜਨੀਕਾਂਤ ਏਸ਼ੀਆ ਦੇ ਸਭ ਤੋਂ ਮਹਿੰਗੇ ਐਕਟਰ ਮੰਨੇ ਜਾ ਸਕਦੇ ਹਨ। ਉਹਨਾਂ ਦੀ ਇਹ ਫੀਸ ਇੰਡਸਟਰੀ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕੁਲੀ ਦੀ ਰਿਲੀਜ਼ ਦੇ ਦਿਨ ਹੀ ਰਿਤਿਕ ਰੋਸ਼ਨ ਦੀ ਫਿਲਮ ਵੀ ਸਿਨੇਮਾ ਘਰਾਂ ਵਿੱਚ ਆਵੇਗੀ। ਇਸ ਫਿਲਮ ਦੇ ਵਿੱਚ ਸੁਪਰਸਟਾਰ ਜੂਨੀਅਰ ਐਨ ਟੀ ਆਰ ਵੀ ਨਜ਼ਰ ਆਵੇਗਾ। ਇਹ ਟੱਕਰ ਦੋਵਾਂ ਫਿਲਮਾਂ ਦੇ ਲਈ ਚੁਣੌਤੀ ਹੋ ਸਕਦੀ ਹੈ। ਕੁਲੀ ਵਿੱਚ ਰਜਨੀਕਾਂਤ ਦੇ ਇਲਾਵਾ ਪੂਜਾ ਹੇਗੜੇ ਵੀ ਲੀਡ ਰੋਲ ਵਿੱਚ ਦਿਖਾਈ ਦੇਵੇਗੀ। ਉੱਥੇ ਨਾਗਾ ਅਰਜੁਨ, ਸੱਤਿਆ ਰਾਜ, ਸ਼ਰੂਤੀ ਹਸਨ, ਸੋਬਿਨ ਸ਼ਾਹਿਰ ਵੀ ਇਸ ਫਿਲਮ ਦਾ ਹਿੱਸਾ ਹਨ। ਰਿਪੋਰਟਾਂ ਨੇ ਦਾਅਵਾ ਕੀਤਾ ਹੈ ਕਿ ਇਸ ਫਿਲਮ ਦੇ ਵਿੱਚ ਬਾਲੀਵੁੱਡ ਦੇ ਮਿਸਟਰ ਪਰਫੈਕਸ਼ਨਿਸਟ ਅਮੀਰ ਖਾਨ ਵੀ ਨਜ਼ਰ ਆਉਣਗੇ। ਫਿਲਮ ਵਿੱਚ ਉਹਨਾਂ ਦਾ ਕੈਮੀਓ ਹੋਣ ਦੀ ਖਬਰ ਹੈ। ਇਸ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ। ਇਸ ਮੌਕੇ ਤੇ ਰਜਨੀਕਾਂਤ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਬਹੁਤ ਵਧੀਆ ਹੈ। ਇਸ ਫਿਲਮ ਨੂੰ ਭਰਪੂਰ ਪਿਆਰ ਮਿਲੇਗਾ। ਰਜਨੀਕਾਂਤ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਪਹਿਲਾਂ ਉਹ ਬਾਲੀਵੁੱਡ ਦੇ ਵਿੱਚ ਫਿਲਮਾਂ ਕਰਦੇ ਸਨ, ਹੁਣ ਸਾਊਥ ਦੇ ਸੁਪਰਸਟਾਰ ਹਨ। ਸਾਊਥ ਦੇ ਵਿੱਚ ਜਿੰਨੀਆਂ ਫਿਲਮਾਂ ਕੀਤੀਆਂ ਹਨ, ਉਹਨਾਂ ਨੇ ਕਰੋੜਾਂ ਦਾ ਵਪਾਰ ਕੀਤਾ ਹੈ। ਉੱਨੀ ਸੌ ਇਕਿਆਸੀ ਦੇ ਵਿੱਚ ਫਿਲਮ ਹਮ ਦੋਨੋਂ ਰਿਲੀਜ਼ ਹੋਈ ਸੀ, ਜਿਸ ਵਿੱਚ ਰਜੇਸ਼ ਖੰਨਾ, ਹੇਮਾ ਮਾਲਿਨੀ ਅਤੇ ਰੀਨਾ ਰਾਏ ਦੀਆਂ ਮੁੱਖ ਭੂਮਿਕਾਵਾਂ ਸਨ। ਇਸ ਫਿਲਮ ਦੇ ਬਹੁਤ ਸਾਰੇ ਕਿੱਸੇ ਹਨ। ਇਹ ਫਿਲਮ ਪ੍ਰਸਿੱਧ ਕਲਾਕਾਰ ਪ੍ਰੇਮਨਾਥ ਦੀ ਆਖਰੀ ਫਿਲਮਾਂ ਵਿੱਚੋਂ ਇੱਕ ਸੀ। ਇਸ ਦੇ ਇਲਾਵਾ ਕੇਸ਼ਟੋ ਮੁਖਰਜੀ ਵੀ ਇਸ ਫਿਲਮ ਦਾ ਹਿੱਸਾ ਸਨ। ਹਾਲਾਂਕਿ ਉਹਨਾਂ ਦੀ ਆਵਾਜ਼ ਕਿਸੇ ਹੋਰ ਤੋਂ ਡੱਬ ਕਰਵਾਈ ਗਈ ਸੀ। ਫਿਲਮ ਦੇ ਵਿੱਚ ਕੇਸ਼ਟੋ ਮੁਖਰਜੀ ਨੇ ਰਜੇਸ਼ ਖੰਨਾ ਦੇ ਦੋਸਤ ਦੀ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਦਿਲਚਸਪ ਗੱਲ ਇਹ ਹੈ ਕਿ ਇਸ ਫਿਲਮ ਦੇ ਮਰਾਠੀ ਫਿਲਮ ਚਤੁਰ ਨਵਰਾ ਚਿਕਨੀ ਬਾਇਕੋ ਵਿੱਚ ਉਹਨਾਂ ਦੇ ਬੇਟੇ ਬਬਲੂ ਮੁਖਰਜੀ ਨੇ ਕੰਮ ਕੀਤਾ ਸੀ। ਇਹ ਫਿਲਮ ਉੱਨੀ ਸੌ ਅਠੱਤਰ ਦੀ ਤੇਲਗੂ ਫਿਲਮ ਸੋਕੋ ਕਾਦੜੀ ਦੀ ਕਹਾਣੀ ਤੋਂ ਪ੍ਰੇਰਿਤ ਸੀ, ਜਿਸ ਵਿੱਚ ਕਮਲ ਹਸਨ ਨੇ ਕੰਮ ਕੀਤਾ ਸੀ। ਕਮਲ ਦੀ ਇਹ ਤੇਲਗੂ ਫਿਲਮ ਦੇ ਬਾਅਦ ਉੱਨੀ ਸੌ ਅਠਾਨਵੇਂ ਵਿੱਚ ਕੰਨੜ ਵਿੱਚ ਗੜਬੜੀ ਕ੍ਰਿਸ਼ਨ ਦੇ ਨਾਂ ਤੇ ਵੀ ਰੀਮੇਕ ਬਣਾਈ ਗਈ ਸੀ। ਇਹ ਫਿਲਮ ਆਪਣੇ ਸਦਾਬਹਾਰ ਸੰਗੀਤ ਕਰਕੇ ਜਾਣੀ ਜਾਂਦੀ ਹੈ। ਇਸ ਫਿਲਮ ਦਾ ਸੰਗੀਤ ਆਰ ਡੀ ਬਰਮਨ ਨੇ ਦਿੱਤਾ ਸੀ ਅਤੇ ਫਿਲਮ ਦੇ ਗੀਤ ਪ੍ਰਸਿੱਧ ਗੀਤਕਾਰ ਆਨੰਦ ਬਖਸ਼ੀ ਨੇ ਲਿਖੇ ਸਨ। ਇਸ ਫਿਲਮ ਦੇ ਗੀਤਾਂ ਨੂੰ ਦਿੱਗਜ ਗਾਇਕਾਂ ਕਿਸ਼ੋਰ ਕੁਮਾਰ, ਆਸ਼ਾ ਭੋਂਸਲੇ ਅਤੇ ਅਨੁਰਾਧਾ ਪੌੜਵਾਲ ਨੇ ਗਾਇਆ ਸੀ। ਇਸ ਫਿਲਮ ਦਾ ਸਭ ਤੋਂ ਵਧੀਆ ਗੀਤ ਸੁਣ ਲੈ ਜ਼ਮੀਨ ਆਸਮਾਨ ਕਾਫੀ ਹਿੱਟ ਰਿਹਾ ਹੈ।
ਰਾਜੇਸ਼ ਖੰਨਾ, ਹੇਮਾ ਮਾਲਿਨੀ, ਰੀਨਾ ਰਾਏ ਦੀ ਤਿੱਕੜੀ ਨੂੰ ਇਸ ਫਿਲਮ ਹਮ ਦੋਨੋਂ ਦੇ ਵਿੱਚ ਕਾਫੀ ਪਸੰਦ ਕੀਤਾ ਗਿਆ। ਇਹ ਫਿਲਮ ਵੱਖਰੇ ਹੀ ਅੰਦਾਜ਼ ਵਿੱਚ ਬਣੀ ਸੀ, ਜਿਸ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ ਹੈ। ਸੰਨੀ ਦਿਓਲ ਨੂੰ ਪਿਛਲੀ ਵਾਰ ਫਿਲਮ ਜਾਟ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਨੂੰ ਭਰਪੂਰ ਪਿਆਰ ਮਿਲਿਆ ਸੀ। ਜਾਟ ਫਿਲਮ ਦੀ ਕਹਾਣੀ ਬਹੁਤ ਵਧੀਆ ਸੀ, ਜਿਸ ਵਿੱਚ ਸੰਨੀ ਦਿਓਲ ਨੇ ਬਹੁਤ ਵਧੀਆ ਪਰਫਾਰਮੈਂਸ ਕੀਤਾ। ਇਸ ਫਿਲਮ ਦੇ ਨਾਲ-ਨਾਲ ਲਾਹੌਰ ਉੱਨੀ ਸੌ ਸੰਤਾਲੀ ਫਿਲਮ ਨੂੰ ਲੈ ਕੇ ਵੀ ਸੰਨੀ ਦਿਓਲ ਕਾਫੀ ਚਰਚਾ ਵਿੱਚ ਹਨ। ਇਸ ਫਿਲਮ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਲਾਹੌਰ ਉੱਨੀ ਸੌ ਸੰਤਾਲੀ ਦੀ ਕਰੀਬ ਪੰਦਰਾਂ ਦਿਨਾਂ ਦਾ ਪੈਚ ਵਰਕ ਬਾਕੀ ਹੈ, ਪਰ ਸੰਨੀ ਦਿਓਲ ਦੇ ਕੋਲ ਇਸ ਫਿਲਮ ਦੇ ਲਈ ਡੇਟਾਂ ਨਹੀਂ ਹਨ, ਜਿਸ ਕਰਕੇ ਇਸ ਦੀ ਸ਼ੂਟਿੰਗ ਜਲਦੀ ਕੀਤੀ ਜਾ ਰਹੀ ਹੈ। ਇਸ ਫਿਲਮ ਦੇ ਵਿਸ਼ੇ ਨੂੰ ਲੈ ਕੇ ਸੰਨੀ ਦਿਓਲ ਕਾਫੀ ਡਰੇ ਹੋਏ ਹਨ, ਕਿਉਂਕਿ ਇਸ ਫਿਲਮ ਦਾ ਵਿਸ਼ਾ ਪਾਕਿਸਤਾਨ ਨਾਲ ਸੰਬੰਧਿਤ ਹੈ। ਸੰਨੀ ਦਿਓਲ ਬਾਰਡਰ ਦੋ ਫਿਲਮ ਦੀ ਸ਼ੂਟਿੰਗ ਵਿੱਚ ਬਿਜੀ ਹਨ। ਲਾਹੌਰ ਉੱਨੀ ਸੌ ਸੰਤਾਲੀ ਦਾ ਨਿਰਦੇਸ਼ਨ ਰਾਜਕੁਮਾਰ ਸੰਤੋਸ਼ੀ ਨੇ ਕੀਤਾ ਹੈ। ਇਸ ਫਿਲਮ ਦੇ ਵਿੱਚ ਸੰਨੀ ਦਿਓਲ ਦੇ ਨਾਲ ਪ੍ਰੀਤੀ ਜਿੰਟਾ ਅਤੇ ਅਲੀ ਫਜ਼ਲ ਵੀ ਹਨ। ਇਸ ਨੂੰ ਆਮੀਰ ਖਾਨ ਨੇ ਪ੍ਰੋਡਿਊਸ ਕੀਤਾ ਹੈ ਅਤੇ ਖੁਦ ਵੀ ਇੱਕ ਵਧੀਆ ਰੋਲ ਕੀਤਾ ਹੈ। ਫਿਲਮ ਉੱਨੀ ਸੌ ਸੰਤਾਲੀ ਨਾਟਕ ਜਿਸ ਲਾਹੌਰ ਨਹੀਂ ਦੇਖਿਆ ਤੇ ਆਧਾਰਿਤ ਹੈ। ਉੱਨੀ ਸੌ ਅੱਸੀ ਵਿੱਚ ਸੈਯਦ ਅਸਗਰ ਵਜਾਹਤ ਦੁਆਰਾ ਲਿਖਿਆ ਇਹ ਨਾਵਲ ਕਾਫੀ ਪ੍ਰਸਿੱਧ ਰਿਹਾ ਹੈ। ਇਸ ਨਾਵਲ ਦੀ ਕਹਾਣੀ ਮੁਸਲਿਮ ਪਰਿਵਾਰ ਦੇ ਆਲੇ-ਦੁਆਲੇ ਘੁੰਮਦੀ ਹੈ। ਸੰਨੀ ਦਿਓਲ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਐਕਸ਼ਨ ਭਰਪੂਰ ਫਿਲਮਾਂ ਕੀਤੀਆਂ ਹਨ। ਸੰਨੀ ਦਿਓਲ ਦਾ ਕਹਿਣਾ ਹੈ ਕਿ ਮੈਨੂੰ ਐਕਸ਼ਨ ਫਿਲਮਾਂ ਕਰਕੇ ਬਹੁਤ ਵਧੀਆ ਲੱਗਦਾ ਹੈ ਅਤੇ ਦਰਸ਼ਕ ਵੀ ਮੈਨੂੰ ਐਕਸ਼ਨ ਦੇ ਰੂਪ ਵਿੱਚ ਹੀ ਪਸੰਦ ਕਰਦੇ ਹਨ। ਮੈਨੂੰ ਆਪਣੇ ਦਰਸ਼ਕਾਂ ਤੇ ਬਹੁਤ ਮਾਣ ਹੈ। ਸਾਰਾ ਅਲੀ ਖਾਨ ਇਨ੍ਹੀਂ ਦਿਨੀਂ ਆਪਣੀ ਫਿਲਮ ਮੈਟਰੋ ਇਨ ਦਿਨੋਂ ਨੂੰ ਲੈ ਕੇ ਚਰਚਾ ਵਿੱਚ ਹੈ। ਹਾਲ ਹੀ ਵਿੱਚ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ, ਜਿਸ ਨੂੰ ਭਰਪੂਰ ਪਿਆਰ ਮਿਲਿਆ ਹੈ। ਹੁਣ ਨਵੀਂ ਜਾਣਕਾਰੀ ਸਾਹਮਣੇ ਆਈ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ ਸਾਰਾ ਅਲੀ ਇਸ ਫਿਲਮ ਦਾ ਹਿੱਸਾ ਬਣੀ ਹੈ। ਰਿਪੋਰਟਾਂ ਮੁਤਾਬਕ ਸਾਰਾ ਅਲੀ ਇਨ੍ਹੀਂ ਦਿਨੀਂ ਮੁੰਬਈ ਵਿੱਚ ਆਨੰਦ ਐਲ ਰਾਏ ਦੀ ਇਸ ਫਿਲਮ ਦੀ ਸ਼ੂਟਿੰਗ ਕਰ ਰਹੀ ਹੈ। ਹੁਣ ਫਿਲਮ ਦੀ ਸ਼ੂਟਿੰਗ ਖਤਮ ਹੋਣ ਦੇ ਕਗਾਰ ਤੇ ਹੈ। ਅਗਲੇ ਸਾਲ ਇਹ ਫਿਲਮ ਦਰਸ਼ਕਾਂ ਵਿਚਕਾਰ ਆਵੇਗੀ। ਫਿਲਮੀ ਸੂਤਰਾਂ ਦਾ ਕਹਿਣਾ ਹੈ ਕਿ ਸਾਰਾ ਅਲੀ ਖਾਨ ਦਾ ਇੱਕ ਅਲੱਗ ਕਿਰਦਾਰ ਹੈ, ਜਿਸ ਨੂੰ ਦਰਸ਼ਕ ਪਸੰਦ ਕਰਨਗੇ। ਸਾਰਾ ਅਲੀ ਦੀ ਅਜਿਹੀ ਭੂਮਿਕਾ ਪਹਿਲਾਂ ਕਿਸੇ ਵੀ ਫਿਲਮ ਦੇ ਵਿੱਚ ਨਹੀਂ ਆਈ। ਦਰਸ਼ਕ ਸਾਰਾ ਅਲੀ ਦੀ ਭੂਮਿਕਾ ਦੇਖ ਕੇ ਹੈਰਾਨ ਹੋਣਗੇ। ਆਨੰਦ ਐਲ ਰਾਏ ਨੇ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਅਲੱਗ ਹੀ ਕਿਸਮ ਦੇ ਕਿਰਦਾਰ ਵਿੱਚ ਨਜ਼ਰ ਆਵੇਗੀ। ਸਾਰਾ ਅਲੀ ਖਾਨ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਬਣੀ ਹਾਂ ਤੇ ਮੇਰਾ ਰੋਲ ਬਹੁਤ ਵਧੀਆ ਹੈ। ਮੇਰੀ ਵੱਖਰੀ ਕਿਸਮ ਦੀ ਭੂਮਿਕਾ ਹੈ। ਮੈਨੂੰ ਆਨੰਦ ਐਲ ਰਾਏ ਦੇ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਹੈ। ਉਹ ਇੱਕ ਵਧੀਆ ਫਿਲਮ ਮੇਕਰ ਹਨ। ਉਹਨਾਂ ਨੇ ਜੋ ਪਹਿਲਾਂ ਫਿਲਮਾਂ ਬਣਾਈਆਂ ਹਨ, ਬਹੁਤ ਵਧੀਆ ਬਣਾਈਆਂ ਹਨ। ਪੰਕਜ ਤ੍ਰਿਪਾਠੀ ਅਤੇ ਅਦਿੱਤੀ ਰਾਓ ਹੈਦਰੀ ਪਹਿਲੀ ਵਾਰ ਇੱਕ ਫਿਲਮ ਦੇ ਵਿੱਚ ਸਕਰੀਨ ਸਾਂਝੀ ਕਰ ਰਹੇ ਹਨ।
ਹਿਮਾਂਸ਼ੂ ਸਿੰਘ ਦੀ ਕਾਮੇਡੀ ਡਰਾਮਾ ਫਿਲਮ ਪਰਿਵਾਰਕ ਮਨੋਰੰਜਨ ਵਿੱਚ ਦਿਖਾਈ ਦੇਣਗੇ। ਇਸ ਫਿਲਮ ਦੀ ਸ਼ੂਟਿੰਗ ਹਾਲ ਹੀ ਵਿੱਚ ਲਖਨਊ ਵਿੱਚ ਸ਼ੁਰੂ ਹੋਈ ਹੈ। ਇਸ ਦੀ ਜਾਣਕਾਰੀ ਅਦਿਤੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ। ਇਸ ਮੌਕੇ ਤੇ ਉਸਨੇ ਕਈ ਤਸਵੀਰਾਂ ਵੀ ਪੰਕਜ ਤ੍ਰਿਪਾਠੀ ਦੇ ਨਾਲ ਸਾਂਝੀਆਂ ਕੀਤੀਆਂ ਹਨ। ਫਿਲਮ ਦੀ ਕਹਾਣੀ ਲਖਨਊ ਵਿੱਚ ਇੱਕ ਆਮ ਭਾਰਤੀ ਪਰਿਵਾਰ ਦੀ ਰੋਜ਼ਾਨਾ ਜ਼ਿੰਦਗੀ ਤੇ ਆਧਾਰਿਤ ਹੈ, ਜਿਸ ਵਿੱਚ ਰਿਸ਼ਤਿਆਂ ਵਿੱਚ ਮਿਠਾਸ ਅਤੇ ਝਗੜਿਆਂ ਨੂੰ ਮਜ਼ੇਦਾਰ ਅੰਦਾਜ਼ ਨਾਲ ਪੇਸ਼ ਕੀਤਾ ਗਿਆ ਹੈ। ਹਿਮਾਂਸ਼ੂ ਸਿੰਘ ਪਹਿਲਾਂ ਕਈ ਪਰਿਵਾਰਕ ਫਿਲਮਾਂ ਦੇ ਚੁੱਕਾ ਹੈ। ਉਸ ਦੀਆਂ ਫਿਲਮਾਂ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਇਹ ਫਿਲਮ ਇਸ ਸਾਲ ਦੇ ਅੰਤ ਤੱਕ ਰਿਲੀਜ਼ ਹੋਣ ਦੀ ਯੋਜਨਾ ਬਣਾਈ ਗਈ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਸਾਰੇ ਉਮਰ ਦੇ ਦਰਸ਼ਕ ਪਿਆਰ ਦੇਣਗੇ, ਕਿਉਂਕਿ ਇਸ ਫਿਲਮ ਨੂੰ ਸਾਰੇ ਉਮਰ ਦੇ ਦਰਸ਼ਕਾਂ ਨੂੰ ਲੈ ਕੇ ਬਣਾਇਆ ਗਿਆ ਹੈ। ਇਸ ਫਿਲਮ ਦੇ ਵਿੱਚ ਹਾਸਾ, ਭਾਵਨਾਵਾਂ, ਪਰਿਵਾਰਕ ਮੁੱਲਾਂ ਨੂੰ ਦਿਖਾਇਆ ਗਿਆ ਹੈ। ਇਸ ਫਿਲਮ ਦਾ ਪਹਿਲਾ ਟੀਜ਼ਰ ਜਲਦ ਹੀ ਰਿਲੀਜ਼ ਕੀਤਾ ਜਾਵੇਗਾ ਅਤੇ ਜਲਦ ਹੀ ਹੋਰ ਕਲਾਕਾਰਾਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਪੰਕਜ ਤ੍ਰਿਪਾਠੀ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਨਾਲ ਅਦਿਤੀ ਰਾਓ ਹੈਦਰੀ ਨੇ ਕੰਮ ਕੀਤਾ ਹੈ। ਅਦਿਤੀ ਬਹੁਤ ਵਧੀਆ ਕਲਾਕਾਰ ਹੈ। ਇਸ ਮੌਕੇ ਤੇ ਅਦਿਤੀ ਦਾ ਕਹਿਣਾ ਹੈ ਕਿ ਪੰਕਜ ਤ੍ਰਿਪਾਠੀ ਜਿੱਥੇ ਵਧੀਆ ਕਲਾਕਾਰ ਹਨ, ਉੱਥੇ ਇਨਸਾਨ ਬਹੁਤ ਵਧੀਆ ਹਨ। ਉਹ ਇੱਕ ਨੈਚੁਰਲ ਕਲਾਕਾਰ ਹਨ। ਬਾਲੀਵੁੱਡ ਦੇ ਐਕਸ਼ਨ ਹੀਰੋ ਟਾਈਗਰ ਸ਼ਰੋਫ ਅਤੇ ਨਿਮਰਤ ਕੌਰ ਆਹਲੂਵਾਲੀਆ ਜਲਦ ਹੀ ਇੱਕ ਨਵੀਂ ਰੋਮਾਂਟਿਕ ਡਰਾਮਾ ਫਿਲਮ ਦੇ ਵਿੱਚ ਨਜ਼ਰ ਆਉਣਗੇ। ਇਹ ਪਹਿਲੀ ਵਾਰ ਹੈ ਜਦੋਂ ਦੋਵੇਂ ਐਕਟਰ ਇੱਕ ਦੂਜੇ ਦੇ ਆਪੋਜ਼ਿਟ ਦਿਖਾਈ ਦੇਣਗੇ। ਨਿਮਰਤ ਕੌਰ ਆਹਲੂਵਾਲੀਆ ਇਸ ਤੋਂ ਪਹਿਲਾਂ ਛੋਟੀ ਸਰਦਾਰਨੀ ਵਿੱਚ ਕੰਮ ਕਰ ਚੁੱਕੀ ਹੈ, ਜੋ ਟੀਵੀ ਸੀਰੀਅਲ ਬਹੁਤ ਹੀ ਵਧੀਆ ਤੇ ਪਸੰਦ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਦੇ ਵਿੱਚ ਉਹ ਨਜ਼ਰ ਆਈ ਸੀ। ਫਿਲਮ ਨਾਲ ਜੁੜੇ ਸੂਤਰਾਂ ਦਾ ਕਹਿਣਾ ਹੈ ਕਿ ਸ਼ੌਂਕੀ ਸਰਦਾਰ ਦੀ ਸਫਲਤਾ ਤੋਂ ਬਾਅਦ ਨਿਮਰਤ ਕੌਰ ਨੂੰ ਕਈ ਫਿਲਮਾਂ ਦੇ ਆਫਰ ਮਿਲੇ ਹਨ, ਜਿਸ ਕਰਕੇ ਫਿਲਮ ਮੇਕਰਜ਼ ਨੇ ਟਾਈਗਰ ਸ਼ਰੋਫ ਦੇ ਨਾਲ ਨਿਮਰਤ ਨੂੰ ਲਿਆ ਹੈ। ਟਾਈਗਰ ਸ਼ਰੋਫ ਨੂੰ ਪਿਛਲੀ ਵਾਰ ਫਿਲਮ ਸਿੰਘਮ ਅਗੇਨ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਵਿੱਚ ਉਸ ਦੇ ਨਾਲ ਅਜੇ ਦੇਵਗਨ ਅਤੇ ਕਰੀਨਾ ਕਪੂਰ ਖਾਨ ਲੀਡ ਰੋਲ ਵਿੱਚ ਸਨ। ਉੱਥੇ ਹੀ ਅਕਸ਼ੇ ਕੁਮਾਰ, ਰਣਵੀਰ ਸਿੰਘ, ਅਰਜੁਨ ਰਾਮਪਾਲ ਅਤੇ ਦੀਪਿਕਾ ਪਾਦੂਕੋਨ ਵੀ ਇਸ ਫਿਲਮ ਦਾ ਹਿੱਸਾ ਰਹੇ ਹਨ। ਇਸ ਦੇ ਇਲਾਵਾ ਟਾਈਗਰ ਇਨ੍ਹਾਂ ਦਿਨੀਂ ਆਪਣੀ ਫਿਲਮ ਬਾਗੀ ਚਾਰ ਦੀ ਸ਼ੂਟਿੰਗ ਕਰ ਰਿਹਾ ਹੈ। ਇਹ ਫਿਲਮ ਪੰਜ ਦਸੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਇਸ ਮੌਕੇ ਤੇ ਨਿਮਰਤ ਕੌਰ ਆਹਲੂਵਾਲੀਆ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ। ਮੈਨੂੰ ਟਾਈਗਰ ਸ਼ਰੋਫ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਹੈ। ਬਾਲੀਵੁੱਡ ਅਤੇ ਹਾਲੀਵੁੱਡ ਦੀ ਅਭਿਨੇਤਰੀ ਪ੍ਰਿਯੰਕਾ ਚੋਪੜਾ ਜਲਦ ਹੀ ਫਿਲਮ ਹੈਡਜ਼ ਆਫ ਸਟੇਟ ਵਿੱਚ ਦਿਖਾਈ ਦੇਵੇਗੀ। ਇਸ ਫਿਲਮ ਨੂੰ ਲੈ ਕੇ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ, ਸੋਸ਼ਲ ਮੀਡੀਆ ਅਕਾਊਂਟ ਤੇ ਜਿਸ ਨੂੰ ਸ਼ੇਅਰ ਕੀਤਾ ਗਿਆ ਹੈ। ਪ੍ਰਿਯੰਕਾ ਨੇ ਲਿਖਿਆ ਹੈ ਕਿ ਸ਼ਾਂਤ ਰਹੋ, ਅੱਗੇ ਵਧਦੇ ਰਹੋ, ਦੋ ਜੁਲਾਈ ਨੂੰ ਪ੍ਰਾਈਮ ਵੀਡੀਓ ਤੇ ਆ ਰਹੀ ਹਾਂ ਹੈਡਜ਼ ਆਫ ਸਟੇਟ ਦੇ ਨਾਲ। ਜਾਨ ਮੀਨਾ ਦੇ ਜਨਮ ਦਿਨ ਤੇ ਫਿਲਮ ਮੇਕਰਜ਼ ਨੇ ਹੈਡਜ਼ ਐਂਡ ਸਟੇਟ the trailer release ਕੀਤਾ ਹੈ, ਜਿਸ ਵਿੱਚ ਪ੍ਰਿਯੰਕਾ, ਜਾਨ ਅਤੇ ਇਦਰੀਸ ਅਲਬਾ ਦਾ ਲੁੱਕ ਹਰ ਕਿਸੇ ਨੂੰ ਪਸੰਦ ਆਇਆ ਹੈ।
ਇਹ ਇੱਕ ਐਕਸ਼ਨ ਕਾਮੇਡੀ ਫਿਲਮ ਹੈ। ਫਿਲਮ ਵਿੱਚ ਅਮਰੀਕੀ ਰਾਸ਼ਟਰਪਤੀ ਦੀ ਭੂਮਿਕਾ ਦੇ ਵਿੱਚ ਜਾਨ, ਯੂਕੇ ਦੇ ਪ੍ਰਧਾਨ ਮੰਤਰੀ ਦੀ ਭੂਮਿਕਾ ਵਿੱਚ ਇਦਰੀਸ ਅਲਵਾ ਨਜ਼ਰ ਆਉਣਗੇ। ਇਸ ਰੋਮਾਂਚਕ ਸਫ਼ਰ ਵਿੱਚ ਉਹਨਾਂ ਦੀ ਮਦਦ ਕਰਦੀ ਹੈ ਐਮ ਸੋਲਾਂ ਦੀ ਤੇਜ਼ ਤਰਾਰ ਏਜੰਟ ਵਿਸੇਟ ਦੇ ਕਿਰਦਾਰ ਵਿੱਚ ਪ੍ਰਿਯੰਕਾ ਜੋਨਸ। ਚੋਪੜਾ ਜੋਨਸ ਦਾ ਕਿਰਦਾਰ ਬਹੁਤ ਵਧੀਆ ਹੈ। ਇਸ ਫਿਲਮ ਦਾ ਨਿਰਦੇਸ਼ਨ ਇਲਿਆ ਨਾਈਸ਼ੂਲਰ ਨੇ ਕੀਤਾ ਹੈ। ਇਹ ਫਿਲਮ ਅੰਗਰੇਜ਼ੀ, ਹਿੰਦੀ, ਤਾਮਿਲ, ਤੇਲਗੂ, ਮਲਿਆਲਮ ਅਤੇ ਕੰਨੜ ਵਿੱਚ ਵੀ ਆਵੇਗੀ। ਇਸ ਫਿਲਮ ਦੇ ਇਲਾਵਾ ਪ੍ਰਿਯੰਕਾ ਜਲਦ ਹੀ ਫਿਲਮ S S M B ਉਨੱਤਰ ਵਿੱਚ ਵੀ ਨਜ਼ਰ ਆਵੇਗੀ। ਪ੍ਰਿਯੰਕਾ ਅਜਿਹੀ ਅਭਿਨੇਤਰੀ ਹੈ ਜੋ ਕਿਸੇ ਵੀ ਫਿਲਮੀ ਬੈਕਗ੍ਰਾਉਂਡ ਤੋਂ ਨਹੀਂ ਆਈ। ਉਸਨੇ ਬਾਲੀਵੁੱਡ ਅਤੇ ਹਾਲੀਵੁੱਡ ਦੇ ਵਿੱਚ ਆਪਣਾ ਨਾਂ ਚਮਕਾਇਆ ਹੈ। ਪ੍ਰਿਯੰਕਾ ਬਹੁਤ ਵਧੀਆ ਕਲਾਕਾਰ ਹੈ ਅਤੇ ਬਹੁਤ ਵਧੀਆ ਇਨਸਾਨ ਹੈ। ਜਿੱਥੇ ਉਹ ਫਿਲਮਾਂ ਦੇ ਵਿੱਚ ਵਧੀਆ ਕੰਮ ਕਰ ਰਹੀ ਹੈ, ਉੱਥੇ ਉਹ ਸਮਾਜ ਦੇ ਵਿੱਚ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਜਿਸ ਨੂੰ ਕਦੇ ਵੀ ਉਸਨੇ ਸ਼ੋਅ ਨਹੀਂ ਕੀਤਾ। ਉਹ ਹਰ ਸਮੇਂ ਗਰੀਬਾਂ ਦੀ ਮਦਦ ਲਈ ਅੱਗੇ ਰਹਿੰਦੀ ਹੈ, ਜਿਸ ਦੀ ਜ਼ਿੰਮੇਵਾਰੀ ਉਸਨੇ ਆਪਣੀ ਮੰਮੀ ਮਧੂ ਨੂੰ ਸੰਭਾਲੀ ਹੋਈ ਹੈ। ਆਕਾਂਕਸ਼ਾ ਰੰਜਨ ਕਪੂਰ ਇਨ੍ਹੀਂ ਦਿਨੀਂ ਵੈਬ ਸੀਰੀਜ਼ ਗ੍ਰਾਮ ਚਿਕਿਤਸਾਲਿਆ ਨੂੰ ਲੈ ਕੇ ਕਾਫੀ ਪ੍ਰਸਿੱਧ ਹੈ, ਜਿਸ ਵਿੱਚ ਉਸਨੇ ਡਾਕਟਰ ਗਾਗਰੀ ਦਾ ਅਹਿਮ ਰੋਲ ਨਿਭਾਇਆ ਹੈ। ਇਸ ਕੀਤੇ ਰੋਲ ਦੇ ਲਈ ਉਸਦੇ ਚਾਹਣ ਵਾਲੇ ਉਸ ਨੂੰ ਪਿਆਰ ਬਖਸ਼ ਰਹੇ ਹਨ। ਇਸ ਮੌਕੇ ਤੇ ਆਕਾਂਕਸ਼ਾ ਦਾ ਕਹਿਣਾ ਹੈ ਕਿ ਉਸ ਦੇ ਰੋਲ ਨੂੰ ਬਹੁਤ ਪਸੰਦ ਕੀਤਾ ਗਿਆ ਹੈ। ਮੈਂ ਇੱਕ ਕਾਸਟਿੰਗ ਡਾਇਰੈਕਟਰ ਨੂੰ ਮਿਲੀ ਅਤੇ ਮੈਨੂੰ ਇਹ ਭੂਮਿਕਾ ਮਿਲੀ ਹੈ। ਇਹ ਰੋਲ ਬਹੁਤ ਵਧੀਆ ਹੈ, ਜੋ ਇੱਕ ਡਾਕਟਰ ਗਾਗਰੀ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਹੈ। ਰਾਹੁਲ ਪਾਂਡੇ ਵੱਲੋਂ ਨਿਰਦੇਸ਼ਿਤ ਅਤੇ ਦੀਪਕ ਕੁਮਾਰ ਮਿਸ਼ਰਾ ਵੱਲੋਂ ਬਣਾਈ ਗਈ ਇਸ ਸੀਰੀਜ਼ ਦੇ ਵਿੱਚ ਆਕਾਂਕਸ਼ਾ ਅੰਦੇਸ਼ਵਰ ਦਿਵੇਦੀ, ਅਮੋਲ ਪਰਾਸ਼ਰ, ਆਕਾਸ਼ ਮਖੀਜਾ ਅਤੇ ਗਰਿਮਾ ਵਿਕਰਾਂਤ ਆਦਿ ਕਲਾਕਾਰਾਂ ਦੇ ਨਾਲ ਕੰਮ ਕਰ ਰਹੀ ਹੈ। ਵੈਭਵ ਸੁਮਨ ਅਤੇ ਸ਼੍ਰੇਆ ਸ਼੍ਰੀਵਾਸਤਵ ਵੱਲੋਂ ਲਿਖੀ ਇਸ ਸਕ੍ਰਿਪਟ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਇਸ ਮੌਕੇ ਤੇ ਉਸ ਦਾ ਕਹਿਣਾ ਹੈ ਕਿ ਮੈਂ ਜਿੱਥੇ ਫਿਲਮ ਨਿਰਮਾਤਾ ਨਿਰਦੇਸ਼ਕਾਂ ਦਾ ਧੰਨਵਾਦ ਕਰਦੀ ਹਾਂ, ਉੱਥੇ ਵੈਭਵ ਸੁਮਨ ਅਤੇ ਸ਼੍ਰੇਆ ਸ਼੍ਰੀਵਾਸਤਵ ਵੱਲੋਂ ਲਿਖੀ ਸਕ੍ਰਿਪਟ ਦੇ ਲਈ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਉਹਨਾਂ ਨੇ ਬਹੁਤ ਵਧੀਆ ਕਹਾਣੀ ਲਿਖੀ ਹੈ। ਬਾਲੀਵੁੱਡ ਦੀ ਸੁਪਰਸਟਾਰ ਆਲੀਆ ਭੱਟ ਨਾਲ ਉਸ ਦੀ ਦੋਸਤੀ ਹੈ। ਆਲੀਆ ਤੇ ਆਕਾਂਕਸ਼ਾ ਹਮੇਸ਼ਾ ਇੱਕ ਦੂਜੇ ਨਾਲ ਸੋਸ਼ਲ ਮੀਡੀਆ ਤੇ ਪੋਸਟ ਅਪਲੋਡ ਕਰਦੇ ਹਨ। ਆਲੀਆ ਨਾਲ ਉਸਨੇ ਫਿਲਮ ਜਿਗਰਾ ਦੇ ਵਿੱਚ ਕੰਮ ਕੀਤਾ ਸੀ। ਆਕਾਂਕਸ਼ਾ ਨੇ I M D B ਦੀਆਂ ਪ੍ਰਸਿੱਧ ਭਾਰਤੀ ਹਸਤੀਆਂ ਦੀ ਸੂਚੀ ਵਿੱਚ ਪਹਿਲੀ ਵਾਰ ਜਗ੍ਹਾ ਬਣਾਈ ਹੈ। ਸੂਚੀ ਵਿੱਚ ਉਹ ਉੱਨੀਵੇਂ ਸਥਾਨ ਤੇ ਪਹੁੰਚੀ ਹੈ, ਜੋ ਪ੍ਰਸਿੱਧ ਰੈਂਕਿੰਗ 'ਚ ਉਸ ਦੀ ਪਹਿਲੀ ਐਂਟਰੀ ਹੈ। ਉਸ ਨੇ ਦੋ ਹਜ਼ਾਰ ਵੀਹ ਵਿੱਚ ਫਿਲਮ ਗਿਲਟੀ ਨਾਲ ਆਪਣੀ ਸ਼ੁਰੂਆਤ ਕੀਤੀ ਸੀ। ਆਕਾਂਕਸ਼ਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਜਿੰਨੇ ਵੀ ਰੋਲ ਨਿਭਾਏ ਹਨ, ਸਾਰਿਆਂ ਨੂੰ ਪਸੰਦ ਕੀਤਾ ਗਿਆ ਹੈ।
ਗੀਤਾ ਬਸਰਾ ਬਹੁਤ ਵਧੀਆ ਅਭਿਨੇਤਰੀ ਹੈ, ਲੇਕਿਨ ਉਹ ਕ੍ਰਿਕਟਰ ਹਰਭਜਨ ਸਿੰਘ ਦੇ ਨਾਲ ਵਿਆਹ ਕਰਨ ਤੋਂ ਬਾਅਦ ਫਿਲਮੀ ਦੁਨੀਆ ਤੋਂ ਦੂਰ ਹੋ ਗਈ ਸੀ। ਗੀਤਾ ਦਾ ਕਹਿਣਾ ਹੈ ਕਿ ਮੈਨੂੰ ਫਿਲਮਾਂ ਦੇ ਵਿੱਚ ਕੰਮ ਕਰਨਾ ਬਹੁਤ ਵਧੀਆ ਲੱਗਾ, ਲੇਕਿਨ ਜਦੋਂ ਮੇਰਾ ਹਰਭਜਨ ਸਿੰਘ ਨਾਲ ਵਿਆਹ ਹੋਇਆ ਤਾਂ ਮੈਂ ਫਿਲਮਾਂ ਤੋਂ ਦੂਰ ਹੋ ਗਈ। ਜਦੋਂ ਮੈਂ ਭਜੀ ਨੂੰ ਮਿਲੀ ਸੀ ਤਾਂ ਮੈਂ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ। ਮੈਂ ਫਿਲਮ ਇੰਡਸਟਰੀ ਦੇ ਵਿੱਚ ਨਵੀਂ ਸੀ। ਉਸ ਸਮੇਂ ਲੋਕਾਂ ਦੀ ਮਾਨਸਿਕਤਾ ਅਲੱਗ ਸੀ। ਤੁਸੀਂ ਕਿਸੇ ਵਿਅਕਤੀ ਦੇ ਨਾਲ ਜਨਤਕ ਰੂਪ ਨਾਲ ਦਿਖ ਜਾਓ ਤਾਂ ਅਫਵਾਹਾਂ ਫੈਲ ਜਾਂਦੀਆਂ ਹਨ। ਇਹ ਸੋਚ ਸਿਰਫ ਦਰਸ਼ਕਾਂ ਤੱਕ ਸੀਮਤ ਨਹੀਂ, ਸਗੋਂ ਨਿਰਮਾਤਾਵਾਂ, ਨਿਰਦੇਸ਼ਕਾਂ ਤੇ ਅਭਿਨੇਤਾਵਾਂ ਦੀ ਵੀ ਅਜਿਹੀ ਸੋਚ ਸੀ। ਮੇਰੀ ਭਜੀ ਨਾਲ ਮੁਲਾਕਾਤ ਹੋਈ ਅਤੇ ਇਸ ਤੋਂ ਬਾਅਦ ਮੇਰੇ ਹੱਥੋਂ ਚਾਰ ਫਿਲਮਾਂ ਸਿਰਫ ਇਸ ਲਈ ਨਿਕਲ ਗਈਆਂ ਕਿਉਂਕਿ ਲੋਕਾਂ ਨੂੰ ਲੱਗਾ ਕਿ ਮੈਂ ਵਿਆਹ ਕਰਨ ਜਾ ਰਹੀ ਹਾਂ। ਫਿਲਮੀ ਦੁਨੀਆ ਦੇ ਵਿੱਚ ਮੇਰਾ ਕੋਈ ਗੋਡਫਾਦਰ ਨਹੀਂ ਸੀ, ਜਿਸ ਕਾਰਨ ਮੈਂ ਲੋਕਾਂ ਨੂੰ ਸਮਝਾ ਵੀ ਨਹੀਂ ਸਕਦੀ ਸੀ। ਪਰ ਹੁਣ ਸਮਾਂ ਬਦਲ ਗਿਆ ਹੈ। ਗੀਤਾ ਨੂੰ ਆਪਣੇ ਪਤੀ ਹਰਭਜਨ ਸਿੰਘ ਤੇ ਮਾਣ ਹੈ। ਗੀਤਾ ਦਾ ਕਹਿਣਾ ਹੈ ਕਿ ਭਜੀ ਨੇ ਮੈਨੂੰ ਕਦੀ ਵੀ ਨਹੀਂ ਰੋਕਿਆ, ਸਗੋਂ ਮੇਰਾ ਹੌਸਲਾ ਬੁਲੰਦ ਕੀਤਾ ਹੈ। ਹਰਭਜਨ ਦਾ ਕਹਿਣਾ ਹੈ ਕਿ ਜਦੋਂ ਵੀ ਉਸ ਨੂੰ ਜੀਵਨ ਵਿੱਚ ਕੋਈ ਵੀ ਬਦਲ ਚੁਣਨਾ ਪਿਆ ਤਾਂ ਮੈਂ ਹਮੇਸ਼ਾ ਉਸ ਦਾ ਸਾਥ ਦਿੱਤਾ ਹੈ ਤੇ ਉਸ ਦਾ ਸਮਰਥਨ ਕਰਦਾ ਰਹਾਂਗਾ। ਗੀਤਾ ਬਸਰਾ ਕਈ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ। ਉਸ ਨੂੰ ਦਿਲ ਦੀਆ ਹੈ, ਦਾ ਟ੍ਰੇਨ, ਜ਼ਿਲ੍ਹਾ ਗਾਜ਼ੀਆਬਾਦ ਵਰਗੀਆਂ ਫਿਲਮਾਂ ਵਿੱਚ ਆਪਣੇ ਅਭਿਨੈ ਤੋਂ ਪਛਾਣ ਮਿਲੀ ਹੈ। ਦੋ ਹਜ਼ਾਰ ਸੋਲਾਂ ਵਿੱਚ ਉਸਨੇ ਪੰਜਾਬੀ ਫਿਲਮ ਲੌਕ ਵੀ ਕੀਤੀ ਸੀ। ਮੋਹਿਤ ਸੂਰੀ ਦੀ ਨਵੀਂ ਫਿਲਮ ਸੈਰਾ ਦਾ ਟਾਈਟਲ Song release ਹੋਇਆ ਹੈ। ਇਸ ਰੋਮਾਂਟਿਕ ਲਵ ਸਟੋਰੀ ਦੇ ਪਹਿਲੇ ਗੀਤ ਨੂੰ ਕਾਫੀ ਪਸੰਦ ਕੀਤਾ। ਇਸ ਗੀਤ ਦੇ ਵਿੱਚ ਆਹਾਨ ਪਾਂਡੇ ਅਤੇ ਅਨੀਤ ਪੱਡਾ ਦੀ ਰੋਮਾਂਟਿਕ ਕੈਮਿਸਟਰੀ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਗੀਤ ਨੂੰ ਫਹੀਮ ਅਬਦੁੱਲਾ ਨੇ ਗਾਇਆ ਹੈ ਅਤੇ ਗਾਣੇ ਦੇ ਬੋਲ ਦਿੱਗਜ ਗੀਤਕਾਰ ਇਰਸ਼ਾਦ ਕਾਮਿਲ ਨੇ ਲਿਖੇ ਹਨ। ਉੱਥੇ ਹੀ ਇਸ ਗੀਤ ਵਿੱਚ ਤਨਿਸ਼ਕ ਬਾਗਚੀ ਅਤੇ ਫਹੀਮ ਅਬਦੁੱਲਾ ਦਾ ਸੰਗੀਤ ਹੈ। ਦੋਵਾਂ ਨੇ ਇਸ ਗੀਤ ਨੂੰ ਕੰਪੋਜ਼ ਕੀਤਾ ਹੈ। ਗਾਣਾ ਰਿਲੀਜ਼ ਹੁੰਦੇ ਹੀ ਸੋਸ਼ਲ ਮੀਡੀਆ ਤੇ YouTube ਤੇ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇਸ ਫਿਲਮ ਦਾ ਨਿਰਮਾਣ ਯਸ਼ਰਾਜ ਫਿਲਮ ਦੁਆਰਾ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਅਨੰਨਿਆ ਪਾਂਡੇ ਦੇ ਕਜ਼ਨ ਬ੍ਰਦਰ ਆਹਾਨ ਪਾਂਡੇ ਬਾਲੀਵੁੱਡ ਵਿੱਚ ਆਪਣਾ ਡੈਬਿਊ ਕਰ ਰਿਹਾ ਹੈ। ਉਸ ਦੇ ਨਾਲ ਹੀ ਅਨੀਤਾ ਪੱਡਾ ਪ੍ਰਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਵੇਗੀ। ਮੋਹਿਤ ਸੂਰੀ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ। ਇਸ ਫਿਲਮ ਦਾ ਨਿਰਮਾਣ ਯਸ਼ਰਾਜ ਫਿਲਮ ਦੁਆਰਾ ਕੀਤਾ ਗਿਆ ਹੈ। ਇਹ ਫਿਲਮ ਸਯਾਰਾ ਅਠਾਰਾਂ ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਇਹ ਫਿਲਮ ਨੌਜਵਾਨਾਂ ਲਈ ਖਾਸ ਹੈ। ਨੌਜਵਾਨਾਂ ਨੂੰ ਧਿਆਨ ਵਿੱਚ ਰੱਖ ਕੇ ਇਸ ਫਿਲਮ ਦਾ ਨਿਰਮਾਣ ਕੀਤਾ ਗਿਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਜਿੱਥੇ ਨੌਜਵਾਨ ਇਸ ਫਿਲਮ ਨੂੰ ਪਸੰਦ ਕਰਨਗੇ, ਉੱਥੇ ਹਰ ਤਰ੍ਹਾਂ ਦਾ ਵਰਗ ਇਸ ਫਿਲਮ ਨੂੰ ਪਸੰਦ ਕਰੇਗਾ। ਇਹ ਇੱਕ ਬਹੁਤ ਵਧੀਆ ਫਿਲਮ ਹੈ।
ਦੇਸ਼ ਦੁਆਬਾ' ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।